kedarnath mandir te isde raja bare har koi ਜਾਣਨਾ ਚਾਹੁੰਦਾ ਹੈ। ਇਹ ਮੰਦਿਰ ਇੰਨਾ ਖਾਸ ਕਿਉਂ ਹੈ? ਕਿਉਂ ਕਿਹਾ ਜਾਂਦਾ ਹੈ ਇਸ ਨੂੰ ਇੰਨਾ ਖਾਸ? ਇਸ ਬਾਰੇ ਪੂਰੀ ਜਾਣਕਾਰੀ ਅੱਜ ਮੈਂ ਤੁਹਾਨੂੰ Is video ਵਿੱਚ ਦੇਵਾਂਗੀ ਤੇ ਇਸ ਦੇ ਕੁਝ ਖਾਸ ਅਜਿਹੇ ਰਹੱਸਾਂ ਬਾਰੇ ਵੀ ਜਾਣਕਾਰੀ ਦੇਵਾਂਗੀ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੇ ਹੋਣਗੇ। kedarnath mandir ਦੀ ਰਚਨਾ ਬਹੁਤ ਹੀ ਵਿਲੱਖਣ ਅਤੇ ਅਦਭੁਤ ਹੈ। ਇਸ ਮੰਦਿਰ ਦੇ ਬਣਨ ਬਾਰੇ ਕਈ ਕਹਾਣੀਆਂ ਅਤੇ ਮਿੱਥਕ ਤੱਥ ਹਨ। ਇਹ ਹਿਮਾਲਿਆ ਦੇ ਉੱਚੇ ਪਹਾੜਾਂ ਵਿੱਚ ਸਥਿਤ ਹੈ ਅਤੇ ਭਗਵਾਨ ਸ਼ਿਵ ਨੂੰ ਸਮਰਪਿਤ ਹੈ। ਕਿਹਾ ਜਾਂਦਾ ਹੈ ਕਿ ਮੰਦਿਰ ਦੀ ਸਥਾਪਨਾ ਪਾਂਡਵਾਂ ਨੇ ਕੀਤੀ ਸੀ। ਮਹਾਭਾਰਤ ਦੇ ਯੁੱਧ ਤੋਂ ਬਾਅਦ ਆਪਣੇ ਪਾਪਾਂ ਦੀ ਮਾਫ਼ੀ ਮੰਗਣ ਲਈ ਪਾਂਡਵ ਭਗਵਾਨ ਸ਼ਿਵ ਦੀ ਭਗਤੀ ਕਰਨ ਲੱਗੇ। ਸ਼ਿਵ ਜੀ, ਜੋ ਉਹਨਾਂ ਤੋਂ ਨਾਰਾਜ਼ ਸਨ, ਬੈਲ ਦੇ ਰੂਪ ਵਿੱਚ ਇੱਕ ਥਾਂ ਛਿਪ ਗਏ। ਭੀਮ ਨੇ ਭਗਵਾਨ ਸ਼ਿਵ ਦੀ ਪੂਛ ਫੜ ਲਈ ਤੇ ਭਗਵਾਨ ਸ਼ਿਵ ਵੱਖ-ਵੱਖ ਹਿੱਸਿਆਂ ਵਿੱਚ ਅਲੱਗ-ਅਲੱਗ ਹੋ ਗਏ। ਉਹਨਾਂ ਦਾ ਇੱਕ ਹਿੱਸਾ ਇੱਥੇ ਰਹਿ ਗਿਆ, ਜੋ kedarnath mandir ਬਣ ਗਿਆ। ਜਦੋਂ ਪਾਂਡਵਾਂ ਨੇ ਸ਼ਿਵ ਦੀ ਸਥਿਤੀ ਦਾ ਪਤਾ ਲੱਗਾ ਤਾਂ ਉਹਨਾਂ ਨੇ ਇੱਥੇ ਮੰਦਿਰ ਬਣਾਇਆ। ਵਰਤਮਾਨ ਮੰਦਿਰ 8ਵੀਂ ਸਦੀ ਵਿੱਚ ਆਦਿ ਸ਼ੰਕਰਾਚਾਰਿਆ ਜੀ ਦੁਆਰਾ ਬਣਾਇਆ ਗਿਆ ਸੀ। ਕਿਹਾ ਜਾਂਦਾ ਹੈ ਕਿ ਇਹ ਮੰਦਿਰ ਪੁਰਾਤਨ ਮੰਦਿਰ ਦੀ ਥਾਂ 'ਤੇ ਬਣਿਆ ਹੋਇਆ ਹੈ। ਮੰਦਿਰ ਦੇ ਆਰਕੀਟੈਕਚਰ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਹਿਮਾਲਿਆ ਦੇ ਕਠੋਰ ਹਾਲਾਤਾਂ ਨੂੰ ਸਹਾਰ ਸਕੇ। ਮੰਦਿਰ ਨੂੰ ਵੱਡੇ-ਵੱਡੇ ਪੱਥਰਾਂ ਨਾਲ ਤਿਆਰ ਕੀਤਾ ਗਿਆ ਹੈ। ਇਹ ਪੱਥਰ ਇੱਕ ਦੂਜੇ ਨਾਲ ਬਿਨਾਂ ਸੀਮੈਂਟ ਤੋਂ ਜੋੜੇ ਗਏ ਹਨ। ਮੰਦਿਰ ਦੀ ਬਣਾਵਟ ਇਸ ਤਰ੍ਹਾਂ ਦੀ ਹੈ ਕਿ ਇਸ ਦੀ ਹਰ ਸਰਦੀ ਮੌਸਮ ਦੀ ਕਠੋਰਤਾ ਦਾ ਸਾਹਮਣਾ ਕਰ ਸਕਦਾ ਹੈ। ਇਹ ਅਜੇ ਵੀ ਇੱਕ ਗੁੱਝ ਹੈ ਕਿ ਇੰਨੇ ਵੱਡੇ-ਵੱਡੇ ਪੱਥਰ ਕਿਵੇਂ ਹਿਮਾਲਿਆ ਦੀਆਂ ਉੱਚੀਆਂ ਚੋਟੀਆਂ ਤੋਂ ਲਿਆਂਦੇ ਹਨ। ਇਸ ਦਾ ਕੋਈ ਸਪਸ਼ਟ ਵਿਗਿਆਨਿਕ ਸਬੂਤ ਨਹੀਂ ਹੈ। ਕਈ ਲੋਕ ਮੰਨਦੇ ਹਨ ਕਿ ਇਹ ਪੱਥਰ ਮਾਨਵ ਸ਼ਕਤੀਆਂ ਦੇ ਨਾਲ ਸਾਧੂਆਂ ਦੀ ਅਧਿਆਤਮਿਕ ਸ਼ਕਤੀ ਨਾਲ ਲਿਆਏ ਗਏ ਹਨ। ਮੰਦਰ ਹਿਮਪਾਤ ਅਤੇ ਬਰਫੀਲੇ ਤੂਫਾਨਾਂ ਦੇ ਬਾਅਦ ਸਦੀ ਦਰ ਸਦੀ ਖੜ੍ਹਾ ਹੈ। ਇਸ ਦੇ ਢਾਂਚੇ ਦੀ ਸਹਿਣਸ਼ੀਲਤਾ ਉਸ ਸਮੇਂ ਦੀ ਅਦਭੁਤ ਇੰਜੀਨੀਅਰਿੰਗ ਨੂੰ ਦਰਸਾਉਂਦੀ ਹੈ। ਮੰਦਰ ਨੂੰ ਇਹਨਾਂ ਤਿਆਰੀਆਂ ਨਾਲ ਬਣਾਇਆ ਗਿਆ ਹੈ ਕਿ ਇਹ ਭਗਤੀ ਅਤੇ ਧਿਆਨ ਲਈ ਉੱਤਮ ਸਥਾਨ ਹੈ। ਇਸ ਦੀ ਸਥਿਤੀ ਹਿਮਾਲਿਆ ਵਿੱਚ ਇੱਕ ਅਦਭੁਤ ਸ਼ਾਂਤੀ ਪ੍ਰਦਾਨ ਕਰਦੀ ਹੈ। kedarnath mandir ਦੀ ਰਚਨਾ ਇੱਕ ਅਦਭੁਤ ਇੰਜੀਨੀਅਰਿੰਗ ਅਤੇ ਅਧਿਆਤਮਿਕ ਪ੍ਰੇਰਣਾ ਦੀ ਮਿਸਾਲ ਹੈ। ਇਹ ਹਿੰਦੂ ਸੰਸਕ੍ਰਿਤੀ ਅਤੇ ਧਰਮ ਦੇ ਇਤਿਹਾਸ ਨੂੰ ਦਰਸਾਉਂਦਾ ਹੈ। ਚਲੋ ਹੁਣ ਮੈਂ ਤੁਹਾਨੂੰ ਇਸ ਮੰਦਿਰ ਦੇ ਕੁਝ ਅਜਿਹੇ ਰਹੱਸਿਆਂ ਦੇ ਬਾਰੇ ਦੱਸਦੀ ਹਾਂ ਜੋ ਤੁਸੀਂ ਅੱਜ ਤੱਕ ਕਦੇ ਨਹੀਂ ਸੁਣੇ ਹੋਣਗੇ। ਕੀ ਤੁਸੀਂ ਜਾਣਦੇ ਹੋ ਕਿ kedarnath mandir ਦੇ ਇਹੋ ਜਿਹੇ ਰਹੱਸ ਜਿਨ੍ਹਾਂ ਨੂੰ ਅੱਜ ਤੱਕ ਕੋਈ ਨਹੀਂ ਸਮਝ ਸਕਿਆ? kedarnath mandir ਦੇ ਰਹੱਸ ਬੜੇ ਅਦਭੁਤ ਤੇ ਰੋਮਾਂਚਕ ਹਨ। ਇਹ ਮੰਦਿਰ ਭਾਰਤ ਦੇ ਉੱਤਰਾਖੰਡ ਰਾਜ ਵਿੱਚ 3583 ਮੀਟਰ ਦੀ ਉਚਾਈ 'ਤੇ ਹਿਮਾਲਿਆ ਪਰਬਤਾਂ ਵਿੱਚ ਸਥਿਤ ਹੈ। ਇਸ ਮੰਦਰ ਜੁੜਨ ਨਾਲ ਕੁਝ ਮੁੱਖ ਰਹੱਸ ਇਸ ਤਰ੍ਹਾਂ ਹਨ।
kedarnath mandir ਸਮੁੰਦਰ ਤਲ ਤੋਂ ਕਾਫੀ ਉਚਾਈ ਤੇ ਸਥਿਤ ਹੋਣ ਦੇ ਬਾਵਜੂਦ ਹਜ਼ਾਰਾਂ ਸਾਲਾਂ ਪੁਰਾਣਾ ਹੈ। ਇਸ ਮੰਦਰ ਨੂੰ ਵੱਡੇ-ਵੱਡੇ ਪੱਥਰਾਂ ਨਾਲ ਬਿਨਾਂ ਸੀਮੈਂਟ ਦੇ ਬਣਾਇਆ ਗਿਆ ਹੈ। ਇਹ ਪੱਥਰ ਕਿਵੇਂ ਹਿਮਾਲਿਆ ਦੀ ਉਚਾਈ ਤੱਕ ਪਹੁੰਚੇ, ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਾ। 2015 ਵਿੱਚ ਹਿਮਾਲਿਆ ਵਿੱਚ ਭਾਰੀ ਬਾੜ ਅਤੇ ਮੀਂਹ ਪੈਣ ਕਾਰਨ ਬਹੁਤ ਤਬਾਹੀ ਹੋਈ ਸੀ। ਬਹੁਤ ਸਾਰੇ ਪਿੰਡ ਅਤੇ ਇਲਾਕੇ ਤਬਾਹ ਹੋ ਗਏ ਸਨ, ਪਰ ਮੰਦਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਕਿਹਾ ਜਾਂਦਾ ਹੈ ਕਿ ਮੰਦਰ ਦੇ ਪਿੱਛੇ ਇੱਕ ਵੱਡਾ ਪੱਥਰ ਰੁਕ ਗਿਆ, ਜਿਸ ਨੂੰ ਭੀਮ ਸ਼ਿਲਾ ਵੀ ਕਿਹਾ ਜਾਂਦਾ ਹੈ, ਜਿਸ ਨੇ ਮੰਦਰ ਨੂੰ ਬਾੜ ਵਿੱਚ ਡੁੱਬਣ ਤੋਂ ਬਚਾ ਲਿਆ ਸੀ, ਜਿਸ ਨੇ ਮੰਦਰ ਨੂੰ ਤਬਾਹੀ ਤੋਂ ਬਚਾਇਆ। ਇਸ ਨੂੰ ਭਗਵਾਨ ਸ਼ਿਵ ਦਾ ਚਮਤਕਾਰ ਮੰਨਿਆ ਜਾਂਦਾ ਹੈ। kedarnath mandir ਦਾ ਜ਼ਿਕਰ ਮਹਾਭਾਰਤ ਵਿੱਚ ਵੀ ਮਿਲਦਾ ਹੈ। ਕਿਹਾ ਜਾਂਦਾ ਹੈ ਕਿ ਪਾਂਡਵ ਅਤੇ ਆਪਣੇ ਪਾਪਾਂ ਦੀ ਮਾਫੀ ਮੰਗਣ ਲਈ ਭਗਵਾਨ ਸ਼ਿਵ ਨੂੰ ਖੋਜਣ ਲਈ ਆਏ ਸਨ। ਸ਼ਿਵ ਜੀ ਭਸਮਾਸੁਰ ਤੋਂ ਬਚਣ ਲਈ ਕੇਦਾਰਨਾਥ ਵਿੱਚ ਛੁਪਣ ਦਾ ਫੈਸਲਾ ਕੀਤਾ, ਜਿੱਥੇ ਉਹ ਬੈਲ ਰੂਪ ਵਿੱਚ ਪ੍ਰਗਟ ਹੋਏ ਸੀ। ਮੰਦਿਰ ਉਸ ਥਾਂ ਤੇ ਬਣਾਇਆ ਗਿਆ ਜਿੱਥੇ ਸ਼ਿਵ ਜੀ ਦੇ ਪਿੰਡ ਦਾ ਹਿੱਸਾ ਪ੍ਰਗਟ ਹੋਇਆ ਸੀ। ਕਈ ਸਾਲਾਂ ਤੋਂ ਮੰਦਿਰ ਹਿਮ, ਬਰਫ਼ਬਾਰੀ ਅਤੇ ਤੱਤਵਾਂ ਦੇ ਪ੍ਰਭਾਵ ਨੂੰ ਸਹਾਰ ਰਿਹਾ ਹੈ। ਇਸ ਦੇ ਬਾਵਜੂਦ ਇਹ ਅਜੇ ਉਸੇ ਰੂਪ ਵਿੱਚ ਮੌਜੂਦ ਹੈ, ਜਿਵੇਂ ਇਹ ਹਜ਼ਾਰਾਂ ਸਾਲ ਪਹਿਲਾਂ ਸੀ। ਇਹ ਉਸ ਸਮੇਂ ਦੀ ਇੰਜੀਨੀਅਰਿੰਗ ਅਤੇ ਸ਼ਿਲਪਕਲਾ ਦੀ ਮਿਹਨਤ ਨੂੰ ਦਰਸਾਉਂਦਾ ਹੈ। ਮੰਦਰ ਦੀ ਸਥਿਤੀ ਜਿਓਮੈਗਨੈਟਿਕ ਫੀਲਡ ਦੇ ਇੱਕ ਖਾਸ ਬਿੰਦੂ ਤੇ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਥਾਂ ਤੇ ਧਿਆਨ ਅਤੇ ਭਗਤੀ ਕਰਨ ਨਾਲ ਅਦਭੁਤ ਸ਼ਾਂਤੀ ਤੇ ਆਤਮਿਕ ਤਜਰਬਾ ਪ੍ਰਾਪਤ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਮੰਦਿਰ ਦੇ ਇਲਾਕੇ ਵਿੱਚ ਕਈ ਸਾਧੂਆਂ ਨੇ ਗੁਪਤ ਸਮਾਧੀਆਂ ਲਈਆਂ ਹਨ। ਇਹਨਾਂ ਦੀਆਂ ਕਹਾਣੀਆਂ ਅਜੇ ਵੀ ਲੋਕਾਂ ਨੂੰ ਰੋਮਾਂਚਿਤ ਕਰਦੀਆਂ ਹਨ। kedarnath mandir ਹਰ 6 ਮਹੀਨੇ ਲਈ ਬੰਦ ਰਹਿੰਦਾ ਹੈ ਤੇ ਹਰ 6 ਮਹੀਨੇ ਬਾਅਦ ਹੀ ਖੁੱਲ੍ਹਦਾ ਹੈ। ਮੰਦਿਰ ਬੰਦ ਕਰਨ ਤੋਂ ਪਹਿਲਾਂ ਇੱਕ ਅਖੰਡ ਜੋਤ ਜਗਾਈ ਜਾਂਦੀ ਹੈ, ਫਿਰ ਇਹ ਮੰਦਿਰ ਬੰਦ ਕਰ ਦਿੱਤਾ ਜਾਂਦਾ ਹੈ। ਪਰ ਜਦੋਂ ਮੰਦਿਰ 6 ਮਹੀਨੇ ਬਾਅਦ ਖੋਲ੍ਹਿਆ ਜਾਂਦਾ ਹੈ ਤਾਂ ਜੋਤ ਜਗਦੀ ਪਾਈ ਜਾਂਦੀ ਹੈ। ਇਸ ਦਾ ਰਹੱਸ ਕੋਈ ਨਹੀਂ ਸੁਲਝਾ ਸਕਿਆ। ਲੋਕ ਇਸ ਨੂੰ ਭਗਵਾਨ ਸ਼ਿਵ ਦਾ ਚਮਤਕਾਰ ਮੰਨਦੇ ਹਨ। ਵਿਗਿਆਨੀ ਅੱਜ ਤੱਕ ਸਮਝ ਨਹੀਂ ਸਕੇ ਕਿ ਇੰਨੀ ਬਰਫ਼ ਔਰ ਪਰੇਸ਼ਾਨੀ ਬਾਅਦ ਵੀ ਇਸ ਮੰਦਿਰ ਤੇ ਅੱਜ ਤੱਕ ਕੋਈ ਦਿੱਕਤ ਕਿਉਂ ਨਹੀਂ ਆਈ। kedarnath mandir ਸਿਰਫ ਇੱਕ ਧਾਰਮਿਕ ਸਥਾਨ ਨਹੀਂ, ਸਗੋਂ ਅਦਭੁਤ ਰਹੱਸਾਂ ਤੇ ਚਮਤਕਾਰ ਨਾਲ ਭਰਪੂਰ ਹੈ। ਇਹ ਸਥਾਨ ਸਿਰਫ ਭਗਤੀ ਲਈ ਨਹੀਂ ਸਨ, ਸਗੋਂ ਹਿੰਦੂ ਸੰਸਕ੍ਰਿਤੀ ਅਤੇ ਇਤਿਹਾਸ ਨੂੰ ਸਮਝਣ ਲਈ ਵੀ ਮਹੱਤਵਪੂਰਨ ਹੈ। kedarnath mandir ਸਾਨੂੰ ਹਰ ਵਾਰ ਇਹੋ ਜਿਹੇ ਚਮਤਕਾਰ ਕਰ ਦਿੰਦਾ ਹੈ ਜਿਸ ਨੂੰ ਕੋਈ ਨਹੀਂ ਸੁਲਝਾ ਸਕਦਾ, ਤੇ ਅੱਗੇ ਵੀ ਇਹ ਮੰਦਿਰ ਇਹੋ ਜਿਹੇ ਰਹੱਸੇ ਘਟਾਉਂਦਾ ਰਹੇਗਾ, ਜ਼ਰੂਰ ਕਰਦਾ ਰਹੇਗਾ, ਜਿਸ ਨੂੰ ਕੋਈ ਨਹੀਂ ਸਮਝ ਸਕਦਾ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਹੋ ਜਿਹੀ ਜਾਣਕਾਰੀ, ਇਹੋ ਜਿਹੀ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।